ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਤੇ ਅੱਜ ਆਪਾਂ ਕੁਝ ਬਣਾਉਣ ਜਾ ਰਹੇ ਹਾਂ ਡੈਕੋਰੇਸ਼ਨ ਲਈ। ਘਰੇ ਥੋੜ੍ਹਾ ਵਧੀਆ ਲੱਗਦਾ ਨਾ ਦੀਵਾਰ ਤੇ ਟੰਗਿਆ ਹੋਇਆ, ਤੇ ਉਹ ਆਪਾਂ ਇੱਕ ਗੱਤੇ ਦੀ ਮਦਦ ਨਾਲ ਤੇ ਪੱਛਮ ਦੀ ਮਦਦ ਨਾਲ ਬਣਾਵਾਂਗੇ। ਤੇ ਕਿੱਦਾਂ ਬਣਾਉਂਦੇ ਆ ਦਿਖਾਉਂਦੇ ਆ ਤੁਹਾਨੂੰ ਬਲੌਗ 'ਚ, ਨਾਲ ਬਣੇ ਰਹੋ ਬਲੌਗ ਦੇ ਐਂਡ ਟੂ ਐਂਡ ਜ਼ਰੂਰ ਦੇਖਿਓ ਤੇ ਦਿਖਾਉਂਦੇ ਆ ਤੁਹਾਨੂੰ ਮੈਂ ਕਿੱਦਾਂ ਬਣਾ ਰਹੀ ਹਾਂ। ਸੌਰੀ, ਥੋੜ੍ਹਾ ਜਿਹਾ ਮਿਸ ਹੋ ਗਿਆ ਸੀ ਤੇ ਮੈਂ ਦੱਸਣਾ ਭੁੱਲ ਗਈ ਸੀ ਵੀ ਕਿੱਦਾਂ ਸ਼ੁਰੂ ਤੋਂ ਕਟਿੰਗ ਕਰਨੀ ਹੈ, ਤੇ ਸੋ ਦਿਖਾਉਂਦੇ ਤੁਹਾਨੂੰ ਕਿਵੇਂ ਕੀਤੀ ਕਟਿੰਗ। ਜੀ ਪਹਿਲਾਂ ਆਪਾਂ ਮਾਰਕਰ ਦੀ ਮਦਦ ਨਾਲ ਇੱਦਾਂ ਹਾਰਟ ਦੀ ਸ਼ੇਪ 'ਚ ਇੱਕ ਕੱਟ ਲਵਾਂਗੇ, ਠੀਕ ਹੈ। ਤੇ ਉਹਨੂੰ ਬਿਲਕੁਲ ਹਾਰਟ ਦੀ ਸ਼ੇਪ 'ਚ ਹੀ ਕੱਟਣਾ ਤੇ ਵਿਚਕਾਰੋਂ ਵੀ ਕੱਟ ਲੈਣਾ ਤੇ ਇਹਨਾਂ ਨੂੰ ਚਾਰ ਪੀਸਿਸ 'ਚ ਕੱਟ ਲੈਣਾ, ਠੀਕ ਹੈ। ਤੇ ਆਪਣੇ ਕੋਲ ਗੱਤਾ ਬਹੁਤ ਪਿਆ ਗਾ, ਤੇ ਚਲੋ ਹੁਣ ਆਪਾਂ ਇਹਨੂੰ ਕੱਟ ਲਈਏ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ।
ਹੂੰ, ਉਹ ਤਾਂ ਲੱਗੂਗੀ।
ਕੈਂਚੀ ਨਹੀਂ ਕੰਮ ਕਰਦੀ, ਕੱਟਿਆ ਨਹੀਂ ਜਾਂਦਾ ਇਹਦੇ ਨਾਲ। ਜੇ ਕੱਟ
ਕਿਵੇਂ ਬਣਾਏ ਨੇ ਸ਼ੇਪ ਰਖਾਇਆ ਤੇ ਲੱਗੀ ਆਪਾਂ।
ਦੇ ਹਾਰਟ ਦੀ ਸ਼ੇਪ 'ਚ। ਆਹ ਦੇਖ, ਇੰਨੇ ਦੇ ਲਾ ਮੇਰੇ ਕੋਲ ਚਾਰ ਪੰਜ ਆ।
ਬਣਾਉਂਗਾ ਕੀ?
ਇਹ ਤਾਂ ਤੈਨੂੰ ਮੌਕੇ ਤੇ ਦੱਸਾਂਗੇ ਕੀ ਬਣਾਉਂਦੇ ਆ।
ਹਵਾ ਵਾਲੀ ਕਰਦੀ ਓਵਰ ਐਕਟਿੰਗ ਦੀ ਦੁਕਾਨ।
ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ, ਹੁਣ ਤੂੰ ਵੀ ਕਹਿੰਦੀ।
ਮੈਂ ਵੀ ਲੋਕਾਂ ਨਾਲ ਹੀ ਆ।
ਬਾਈ ਮੈਂ ਬੋਲਦੀ ਐ ਹੈਗੀ, ਓਵਰ ਐਕਟਿੰਗ ਨਹੀਂ ਕਰਦੀ।
ਓਵਰ ਐਕਟਿੰਗ ਨਾ ਸਾਰਿਆਂ ਨੇ ਕਮੈਂਟ ਕਰਕੇ ਦੱਸੋ।
ਮੈਂ ਬੋਲਦੀ ਐ ਆ, ਮੈਂ ਬੋਲ ਮੈਨੂੰ ਮੇਰੀ ਬੋਲੀ ਏਦਾਂ ਦੀ ਹੈ।
ਮੈਨੂੰ ਬੋਲਣ ਦੀ ਅਕਲ ਨਹੀਂ ਆ।
ਮੇਰੀ ਬੋਲੀ ਏਦਾਂ ਦੀ ਹੈ।
ਕਿਆ ਹੁਣ ਬੋਲਣ ਦੀ ਅਕਲ ਨਹੀਂ ਕਹਿ।
ਨਾ ਬਹਿ ਜਾ ਟਿਕ ਕੇ।
ਐ ਕਹਿਣ ਲੱਗ ਸੀ ਮੈਨੂੰ ਐ ਕਹਿੰਦੇ ਮੈਨੂੰ ਬੋਲਣ ਦੀ ਅਕਲ ਨਹੀਂ।
ਤੂੰ ਸਾਰੇ ਆਪਦੇ ਵਰਗੇ ਕਿਉਂ ਸਮਝਦੀ ਐ? ਇੰਨੀ ਗੱਲਬਾਤ ਹੈ ਤਾਂ ਹੈ ਨਹੀਂ ਸੀ ਜਿੰਨਾ ਜ਼ੋਰ ਲੱਗ ਗਿਆ।
ਲੱਭ ਜੂਆ ਬੇਬੇ ਮੇਰੀਏ, ਮੈਂ ਤੇਰੇ ਸੁੱਖ ਮਾਣ ਤੇਰੀ ਧੀ ਬਣ ਕੇ ਵਰਤੇ ਦੇਖਣਾ।
ਮੈਂ ਤੇਰੀ ਬੇਬੇ ਆਂ। ਹਾਂਜੀ, ਤਾਂ ਦੇਖੋ ਆਪਾਂ ਇਸ ਤਰ੍ਹਾਂ ਦੀ ਸ਼ੇਪ ਦੇ ਦੇਣੀ ਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਉੱਤੇ ਪੱਛਮ ਲਪੇਟਾਂਗੇ ਤੇ ਬਾਕੀ ਜਿਹੜੇ ਹਾਰਟ ਆ ਤੇ ਉਹ ਇਹਨਾਂ ਦੇ ਮਤਲਬ ਐਦਾਂ ਸੀਗੇ, ਇਹਦੇ ਵਿੱਚੋਂ ਕੱਢ ਦੇਣਾ, ਠੀਕ ਹੈ ਇਹ। ਤੇ ਇਹ ਆਪਣਾ ਹੁਣ ਸੋਨੂੰ ਹੈਲਪ ਕਰ ਰਹੀ ਆ ਤੇ ਆਪਾਂ ਵੀ ਹੁਣ ਆਪਦਾ ਕੰਮ ਸ਼ੁਰੂ ਕਰ ਦਈਏ। ਤੇ ਇਹਦੇ ਲਈ ਆਪਾਂ ਲਾਵਾਂਗੇ ਥੋੜੀ ਪੱਛਮ, ਤੇ ਮੇਰੇ ਕੋਲੇ ਦੋ ਹੀ ਕਲਰ ਨੇ ਪੱਛਮ ਦੇ, ਮਹਿਰੂਨ ਤੇ ਵਾਈਟ, ਠੀਕ ਹੈ। ਤੇ ਮੇਰਾ ਇਰਾਦਾ ਹੋ ਗਿਆ ਵੀ ਮੈਂ ਮਹਿਰੂਨ ਯੂਜ਼ ਕਰਾਂ, ਠੀਕ ਹੈ। ਨਾਲੇ ਥੋੜੀ ਡਾਰਕ ਹੋ ਜੂਗੀ, ਨਾਲੇ ਸਹੀ ਰਹੂਗਾ ਹਨਾ। ਹਾਂਜੀ, ਤਾਂ ਆਪਾਂ ਇਸ ਤਰ੍ਹਾਂ ਇਹਨੂੰ ਲਪੇਟ ਲਵਾਂਗੇ ਹਨਾ ਪੱਛਮ ਨੂੰ।
ਦੇਖੋ, ਇਸ ਤਰ੍ਹਾਂ ਕਰੀ ਜਾਣਾ, ਠੀਕ ਹੈ। ਬਿਲਕੁਲ ਕਵਰ ਕਰ ਲੈਣਾ ਗੱਤਾ ਜਿੰਨਾ ਵੀ ਆ, ਤਾਂ ਜੋ ਥੋੜਾ ਜਿਹਾ ਵੀ ਨਾ ਦਿਸੇ, ਹਨਾ।
ਇਹ ਲਾਭ ਮਾਰ ਦਾ ਕਿੰਨਾ ਦਾ।
ਹੂੰ ਕਿਵੇਂ? ਕੀ ਲਵ ਮੈਰਿਜ?
ਕੁਛ ਨਹੀਂ।
ਚਾਹ ਕਹਿੰਦੀ ਆ, ਕਿੰਨਾ ਹੁੰਦਾ? ਬਥੇਰਾ ਚਾਹ ਹੁੰਦਾ, ਆਪਦੀ ਮਰਜ਼ੀ ਦਾ ਕਰ ਸਕਦਾ ਬੰਦਾ। ਅਰੇਂਜ ਮੈਰਿਜ ਵਾਲੇ ਨੂੰ ਆਪਾਂ ਜਾਣਦੇ ਨਹੀਂ, ਪਛਾਣਦੇ ਨਹੀਂ, ਉਹਨੂੰ ਕੁਛ ਕਹਿ ਵੀ ਨਹੀਂ ਸਕਦੇ। ਲਵ ਮੈਰਿਜ ਵਾਲੇ ਨੂੰ ਆਪਾਂ ਕਹਿ ਤਾਂ ਸਕਦੇ ਹਾਂ ਵੀ ਹਾਂ, ਵੀ ਆਹ ਕਰ, ਉਹ ਕਰ।
ਲਵ ਮੈਰਿਜ ਵਾਲਿਆਂ ਨੂੰ ਕਰ ਸਕਦੇ ਆ ਵੀ ਹਾਂ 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 ਕਰ ਹਾਂ।
ਨਹੀਂ ਵੀ ਮਤਲਬ ਕਿ ਲੜ ਸਕਦੇ ਹਾਂ ਆਪਾਂ, ਪੂਰਾ ਹੱਕ ਹੁੰਦਾ ਆਪਣਾ। ਵੀ ਅਰੇਂਜ ਮੈਰਿਜ ਵਾਲੇ ਨੂੰ ਜਦੋਂ ਆਪਾਂ ਜਾਣਦੇ ਨਹੀਂ, ਉਹਨੂੰ ਆਪਾਂ ਕੀ ਕਵਾਂਗੇ ਵਿਚਾਰੇ ਨੂੰ।
ਤੁਸੀਂ ਤਾਂ ਅਰੇਂਜ ਕਰਾਈਆਂ ਹਾਂ।
ਹੂੰ ਮੇਰੀ ਅਰੇਂਜ ਮੈਰਿਜ
ਟੱਪ ਕੇ
ਅਰੇਂਜ ਹੀ ਆ, ਕੀਤਾ ਤਾਂ ਘਰਦਿਆਂ ਨਹੀਂ ਹੈ।
ਗੱਪ ਮਾਰੀ ਜਾਂਦੀ ਬਰਤਨ ਬਣਾ ਲੈਂਦੀ।
ਮੈਂ ਕਿਹੜਾ ਕੋਰਟ ਮੈਰਿਜ ਕਰਾਈ ਆ।
ਘਰ ਦੇ ਸੁਣਾ ਚਾਲੀ ਖਾਂ ਖਾਈ ਮੈਂ ਬਰਤਨ ਬਣਾਉ ਕਿ ਮੈਂ ਆਪ ਕੰਡੇ ਵਿੱਚ
ਹੂੰ
ਤੇ ਆਪ ਹੀ ਤੁਰ ਜਾਂਦੀ। ਦੇਖੀ ਤੇ ਤਾਂ ਮੋਤਾ ਲਾ।
ਨਹੀਂ, ਆ ਦੇਖ ਕਿੰਨਾ ਵਧੀਆ ਸ਼ੇਪ ਦੇਖ, ਐਂ ਤਿਆਰ ਹੋਈ ਜਾਂਦਾ। ਦੇਖ ਸੋਨੂੰ,
ਹੂੰ, ਠੀਕ ਹੈ ਬੜਾ।
ਫਾਈਨਲ ਲੁੱਕ ਤਾਂ ਤੈਨੂੰ ਬਾਅਦ ਚ ਦਿਖਾਵਾਂਗੇ, ਦੇਖੀ ਜਾਈਂ ਫਿਰ ਤੂੰ।
ਠੀਕ ਹੈ।
ਹਾਂਜੀ।
ਬੈਡ ਕਮੈਂਟ ਕਰਨ ਵਾਲਾ ਦਾ ਹੱਲ ਕਰ।
ਬੈਡ ਕਮੈਂਟ ਕਰਨ ਵਾਲਿਆਂ ਨੂੰ ਕਰੀ ਜਾਂਦੇ, ਉਹਨਾਂ ਨੂੰ ਕਿਹੜਾ ਆਪਾਂ ਰੋਕ ਸਕਦੇ ਆ? ਕੋਈ ਹੱਲ ਹੀ ਨਹੀਂ ਉਹਨਾਂ ਦਾ ਤਾਂ।
ਹਾਂ।
ਹੂੰ ਰੱਬ ਹੀ ਦੇਖੂਗਾ ਜਿਹੜਾ ਸਾਡੇ ਨਾਲ ਕਰੂਗਾ, ਜਿਹੜਾ ਸਾਡੇ ਨਾਲ ਕਰਦਾ ਰੱਬਾ ਕੀ ਕਰਦੇ ਜਾਣਦੀ ਆ ਫਿਰ ਤੁਸੀਂ ਹਨਾ। ਗਲੂ ਤਾਂ ਆਉਂਦੀ ਨਹੀਂ ਯਾਰ।
ਬੀਬੀ ਬੈਠੀ ਗੱਲਾਂ ਕੋਲੇ ਨੀ, ਵੇਖਦੇ ਕਰਮਾਂ ਵਾਲਿਆਂ ਦੇ ਵੇਖਦੇ ਰੋਜ਼ ਵਿਛੋੜੇ ਨੇ।
ਦੇਖੋ ਜੀ, ਏਦਾਂ ਹੁੰਦੀ ਆ ਮਿਹਨਤ ਤਾਂ।
ਕਿਸਮਤ ਵਾਲਿਆਂ ਆਪਾਂ ਬੀਬੀ ਬਾਕੀ ਗੱਲਾਂ ਕੋਲੇ ਨੇ।
ਬੋਲੀਏ।
ਹਾਂਜੀ, ਤਾਂ ਹੁਣ ਆਪਾਂ ਬਣਾਉਣ ਜਾ ਰਹੇ ਹਾਂ ਫੁੱਲ। ਮਿਹਨਤ ਬਹੁਤ ਲੱਗਦੀ ਹੈ ਨਾ।
ਮੇਰਾ ਤਾਂ ਅੱਖਾਂ ਦੁਖਣ ਲੱਗ ਗਿਆ ਸੀ।
ਅੱਖਾਂ ਕੀ, ਮੇਰੇ ਹੱਥ ਪੂਰੇ ਸੁੰਨ ਹੋ ਗਏ। ਦੇਖੋ, ਆਹ ਆਪਾਂ ਬਣਾ ਲਏ ਸੀ ਬਰਾਊਨ ਜਿਹੇ ਕਲਰ ਦੇ ਫੁੱਲ ਤੇ ਹੁਣ ਆਪਾਂ ਇਹ ਵਾਈਟ ਕਲਰ ਦੇ ਬਣਾਵਾਂਗੇ। ਤੇ ਇਹ ਆਪਾਂ ਬਣਾ ਲਏ ਸੀਗੇ ਹਾਰਟ, ਤੁਸੀਂ ਦੇਖ ਹੀ ਸਕਦੇ ਹੋ। ਤੇ ਹਾਂਜੀ, ਤਾਂ ਦੇਖੋ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਲੈਣਾ, ਠੀਕ ਹੈ, ਸਾਈਡਾਂ ਤੋਂ। ਤੇ ਦੇਖੋ ਫਲਾਵਰ ਬਣ ਕੇ ਰੈਡੀ ਹੋ ਗਏ।
ਅੱਜ ਭੈਣੇ ਚਾਹ ਚੂਹ ਪਿਆਏਂਗੀ ਕਿ ਨਹੀਂ? ਬਸ।
ਚਾਹ ਚੂਹ ਵੀ ਪਿਆ ਦਿੰਦੀ ਆ।
ਦੇਖੋ ਕਿੰਨਾ ਖਲਾਰਾ ਪਾਇਆ ਰੂੰਡੀ ਨੇ, ਜਮਾਂ ਨੀ ਸਫਾਈ ਰੱਖਦੀ।
ਤੇ ਮਿਹਨਤ ਵੀ ਲੱਗਦੀ ਆ ਇਸ ਚੀਜ਼ ਤੇ, ਤੂੰ ਐ ਦੇਖ ਲੈ ਮਿਹਨਤ ਕਿੰਨੀ ਲੱਗੀ ਆ ਮੇਰੀ। ਹਜੇ ਫਾਈਨਲੀ ਐ ਨਹੀਂ ਪਤਾ ਵੀ ਬਣੂਗਾ ਕੀ। ਇੱਕ ਤਾਂ ਨਾ ਸਿਜ਼ਲ ਕੰਮ ਦੀ ਹੈ ਨਹੀਂ ਕਿਸੇ, ਜਮਾਂ ਹੀ ਕੱਟਦੀ ਹਨਾ, ਟਾਂਗੇ ਹੱਥ ਤੇ ਹਨਾ। ਤੇ ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਉਤਾਰ ਲਵਾਂਗੇ ਹੱਥ ਤੋਂ, ਠੀਕ ਹੈ, ਕੁਛ ਇਸ ਤਰੀਕੇ ਐਦਾਂ ਹਨਾ। ਤੇ ਫਿਰ ਆਪਾਂ ਇਹਨੂੰ ਕੱਟ ਲਾਂਗੇ। ਲਓ ਜੀ, ਤਾਂ ਫਿਰ ਉਂਗਲ ਦੇ ਵਿਚਕਾਰ ਦੀ ਏਦਾਂ ਕੱਢ ਕੇ ਏਦਾਂ ਗੰਢ ਦੇਣੀ ਹੈ, ਠੀਕ ਹੈ। ਬਿਨਾਂ ਉਹਦੇ ਤੋਂ ਬਣਾਈ ਆ ਮੈਂ, ਵਾਸ਼ਲ ਤੋਂ, ਵਾਸ਼ਲਾਂ ਨਾਲ ਬਣਦੇ ਹੁੰਦੇ ਫੁੱਲ। ਤੇ ਫਿਰ ਆਪਾਂ ਕੈਂਚੀ ਦੀ ਮਦਦ ਨਾਲ ਇਹਨੂੰ ਕੱਟ ਲਵਾਂਗੇ, ਠੀਕ ਹੈ। ਏਦਾਂ ਕਰਾਂਗੇ ਆਪਾਂ।
ਤੇ ਕੁਝ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਾਰਟ ਨੂੰ ਜੋੜ ਲਾਂਗੇ ਤੇ ਜੋ ਆਪਾਂ ਰਾਊਂਡ ਜਿਹਾ ਮਤਲਬ ਕਿ ਬਣਾਇਆ ਸੀ ਹਨਾ, ਗੋਲਾ ਜਿਹਾ, ਤੇ ਉਹਨੂੰ ਇਸ ਵਿੱਚ ਇਸ ਤਰ੍ਹਾਂ ਰੱਖ ਦਾਂਗੇ ਇਹਦੇ ਵਿਚਕਾਰ, ਠੀਕ ਹੈ। ਤੇ ਬਾਕੀ ਹੁਣ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਕੀ ਪ੍ਰੋਸੈਸ ਹੈਗਾ। ਦੇਖੋ ਤਾਂ ਫਾਈਨਲ ਲੁੱਕ ਤੇ ਮੈਂ ਬਣਾਇਆ ਇਹ, ਤੇ ਕਿੱਦਾਂ ਲੱਗ ਰਿਹਾ ਦੱਸੋ ਸਾਰੇ ਜਾਣੇ। ਤੇ ਮਿਹਨਤ ਬਹੁਤ ਜ਼ਿਆਦਾ ਲੱਗੀ ਆ ਤੇ ਵੀਡੀਓ ਨੂੰ ਬਿਲਕੁਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੰਨੀ ਮਿਹਨਤ ਤਾਂ ਮੈਂ ਆਪਦੇ ਕਿਸੇ ਬਲੌਗ 'ਚ ਨਹੀਂ ਕੀਤੀ ਜਿੰਨੀ ਇਸ ਬਲੌਗ 'ਚ ਕੀਤੀ ਆ। ਤੇ ਸੋਨੂ ਵੀ ਨੇ ਸੋਨੂ ਨੇ ਵੀ ਵਿਚਾਰੀ ਨੇ ਬਹੁਤ ਹੈਲਪ ਕੀਤੀ ਆ, ਅੱਖਾਂ ਖਰਾਬ ਸੀ ਫਿਰ ਵੀ ਨਾਲ ਲੱਗੀ ਰਹੀ। ਤੇ ਚਲੋ ਜੀ, ਫਾਈਨਲੀ ਬਣ ਹੀ ਗਿਆ ਸਾਡਾ ਫਰੇਮ। ਸੋਹਣਾ ਲੱਗ ਰਿਹਾ ਨਾ? ਕਿਵੇਂ ਬਣਿਆ ਸੋਨੂ ਫਿਰ, ਮਿਹਨਤ ਕਿੱਦਾਂ ਰਹੀ?
ਬਹੁਤ ਵਧੀਆ।
ਦੇਖੋ, ਤੇ ਥੋੜਾ ਜਿਹਾ ਖਰਾਬ ਵੀ ਹੋ ਗਿਆ ਤੇ ਪਰ ਇੰਨਾ ਵੀ ਨਹੀਂ ਹੋਇਆ। ਤੇ ਵੈਸੇ ਤਾਂ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਹਨਾ ਦੇਖਣ 'ਚ ਤਾਂ ਹਨਾ। ਚਲੋ ਜੀ, ਤੇ ਆਪ
ਵਿੱਚ ਲੱਗ ਰਿਹਾ ਉਹ ਆ ਨਹੀਂ ਚਲੋ।
ਓਹੋ, ਹੋਰ ਕੁਛ?
ਚਲ ਬਸ ਸਾਰੇ ਕਰੀਏ।
ਚਲੋ ਜੀ, ਤਾਂ ਹੁਣ ਇਸ ਕਰਕੇ ਸਾਡਾ ਖਲਾਰਾ ਬਹੁਤ ਹੀ ਪਾਤਾ ਸੀ ਅਸੀਂ, ਕਾਗਜ਼ ਵਗੈਰਾ ਇੱਧਰ ਉੱਧਰ ਬਹੁਤ ਸਿੱਟ ਤੇ, ਤੇ ਹੁਣ ਇਹਨਾਂ ਨੂੰ ਸਾਫ਼ ਸੁਥਰਾ ਕਰ ਲਈਏ ਕਮਰੇ ਨੂੰ ਤੇ ਫਿਰ ਜੀ।
ਹੁਣ ਤੁਸੀਂ ਕਰੋ।
ਤਾਂ ਫਾਈਨਲੀ ਆਪਣਾ ਡੈਕੋਰੇਸ਼ਨ ਲਈ ਜੋ ਆਪਾਂ ਬਣਾਇਆ ਸੀ ਨਾ ਫਰੇਮ, ਤੇ ਉਹ ਬਣ ਚੁੱਕਿਆ। ਤੇ ਫਿਰ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ। ਇਦਾਂ ਹੀ ਵਲੌਗ ਨਾਲ ਬਣੇ ਰਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਤੋਂ ਵੱਧ ਤੋਂ ਵੱਧ ਕਰ ਦਿਓ, ਠੀਕ ਹੈ? ਤੇ ਸਪੋਰਟ ਜ਼ਰੂਰ ਕਰੋ ਮੇਰੇ ਚੈਨਲ ਨੂੰ ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ। Thank you ਸਾਰਿਆਂ ਦਾ।